ਇਹ ਆਕਾਸ਼ਦੀਪ ਸਿੰਘ ਆ, ਪੁੱਤਰ ਬਖਸ਼ੀਸ਼ ਸਿੰਘ, ਬਾਲੀਆ ਪਿੰਡ ਦਾ ਇਹ ਇਹਦੀ ਇਹ ਸਾਡੇ ਐਸਏ ਦੁਰਲੱਭ ਦਰਸ਼ਨ ਨੇ ਨਾਕਾਬੰਦੀ ਦੌਰਾਨ ਰੋਕਿਆ ਤੇ ਇਹ ਭੱਜਣ ਲੱਗਾ।
ਜੀ।
ਇਹਦੇ ਕੋਲੋਂ ਅ, ਦੋ ਸੌ ਤਿਹੱਤਰ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਜਦੋਂ ਇਹਨੂੰ ਪੁੱਛਗਿੱਛ ਕੀਤੀ, ਇਹਦਾ ਪਿਛੋਕੜ ਦੇਖਿਆ ਤੇ ਛੇ ਪਰਚੇ ਤੇ ਪਹਿਲਾਂ ਹੀ ਦਰਜ ਸੀਗੇ ਤੇ ਇਹ ਬੇਲ ਆਊਟ ਸੀਗਾ। ਇਹਨੂੰ ਫੜਿਆ ਗਿਆ ਵਾ, ਰਿਕਵਰੀ ਹੋ ਗਈ ਹੈ ਜੀ, ਅਰੈਸਟ ਇਹਦੀ ਪੈ ਗਈ ਹੈ। ਅੱਜ ਇਹਦਾ ਪੁਲਿਸ ਰਿਮਾਂਡ ਲੈ ਰਹੇ ਆ। ਫਿਰ ਇਹਦਾ ਜਿਹੜਾ ਨੈਕਸਸ ਹੈ, ਕਿੱਥੋਂ ਕਿੱਥੋਂ ਲੈ ਕੇ ਆਉਂਦਾ, ਕਿਹਨੂੰ ਕਿਹਨੂੰ ਸੇਲ ਕਰਦਾ ਜੀ, ਉਹ ਸਾਰਾ ਖੰਗਾਲਿਆ ਜਾ। ਦੋ ਸੌ ਤਿਹੱਤਰ ਗ੍ਰਾਮ ਹੈਰੋਇਨ ਹੋਈ ਹੈ ਜੋ ਕਮਰਸ਼ੀਅਲ ਕੁਆਂਟੀਟੀ 'ਚ ਆਉਂਦੀ ਹੈ। ਇਹਦਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਜੀ, ਕਿਹੜੇ ਕਿਹੜੇ ਬੰਦੇ ਨਾਲ ਲਿੰਕ ਨੇ।
ਕੋਈ ਕੋਈ ਡਰੱਗ ਮਨੀ?
ਇਹ ਡਰੱਗ ਮਨੀ ਨਹੀਂ ਹੈ ਇਹਦੇ ਵਿੱਚ। ਜਿਹੜੇ ਜਿਹੜੇ ਬੰਦਿਆਂ ਨਾਲ ਕੋਈ ਅਹ, ਜਿਨ੍ਹਾਂ ਨਾਲ ਲਿੰਕ ਨੇ, ਅਸੀਂ ਉਹਨਾਂ ਨੂੰ ਨੋਮੀਨੇਟ ਵੀ ਕੀਤਾ, ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਵੱਧ ਤੋਂ ਵੱਧ ਰਿਕਵਰੀ ਕਰਾਂਗੇ।
ਸਰ
ਇਸ ਤੋਂ ਇਲਾਵਾ ਵੀ ਕੋਈ ਹੋਇਆ ਜੀ?
ਇਸ ਤੋਂ ਇਲਾਵਾ ਆਹ ਇੱਕ ਮਹੀਨੇ ਦੇ ਵਿੱਚ ਹੀ ਇਹ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ। ਇੱਕ ਆਦਮੀ ਕੋਲੋਂ ਤਿੰਨ ਕਿਲੋ ਹੈਰੋਇਨ ਮਿਲੀ ਸੀ, ਇੱਕ ਦੋ ਕਿਲੋ ਮਿਲੀ ਸੀ ਤੇ ਬਾਕੀ ਕਮਰਸ਼ੀਅਲ ਕੁਆਂਟੀਟੀ ਦੇ ਸਾਡੇ ਸੱਤ ਅੱਠ ਪਰਚੇ ਦਰਜ ਨੇ ਔਰ ਜਿੰਨੇ ਵੀ ਹੈਗੇ ਇਹਨਾਂ ਨਾਲ ਲਿੰਕਡ ਬੰਦੇ, ਸਾਰੇ ਟੋਟਲੀ ਅਰੈਸਟ ਕਰਕੇ ਤੇ ਜੇਲ੍ਹ ਭੇਜੇ ਜਾ ਚੁੱਕੇ ਆ ਜੀ।
ਸਰ, ਜਿੱਦਾਂ ਹੁਣ ਪੰਜਾਬ ਪੁਲਿਸ ਕਾਫੀ ਨਸ਼ੇ ਦੇ ਮਤਲਬ ਵਿਰੁੱਧ ਹੋਈ ਆ, ਕੋਸ਼ਿਸ਼ ਕਰ ਰਹੀ, ਲੇਕਿਨ ਨਸ਼ਾ ਫਿਰ ਵੀ ਕੋਈ ਅਜੇ ਕੋਈ ਖਤਮ ਹੋਣ ਦਾ ਨਾਂ ਨਹੀਂ ਲੈਂਦਾ।
ਤੇ ਜਿਸ ਹਿਸਾਬ ਨਾਲ ਅ, ਪੰਜਾਬ ਸਰਕਾਰ ਵੱਲੋਂ ਸਾਡੇ ਸੀਨੀਅਰ ਆਫੀਸਰਾਂ ਵੱਲੋਂ ਆਪਰੇਸ਼ਨ ਚੱਲਦੇ ਨੇ, ਕੰਟੀਨਿਊ ਚੱਲ ਰਹੇ ਨੇ ਤੇ ਚੰਗੀਆਂ ਰਿਕਵਰੀਆਂ ਹੋ ਰਹੀਆਂ। ਰਿਕਵਰੀਆਂ ਦੇ ਨਾਲ ਨਾਲ ਸਾਡਾ ਜ਼ਰੂਰ ਇੱਕ ਇਹ ਵੀ ਅ, ਉਦੇਸ਼ ਹੈਗਾ, ਇਹ ਵੀ ਸਾਨੂੰ ਆਰਡਰ ਨੇ, ਹੁਕਮ ਨੇ ਵੀ ਜਿਹੜੀਆਂ ਇਹਨਾਂ ਨੇ ਨਸ਼ੇ ਤੋਂ ਪ੍ਰਾਪਰਟੀਆਂ ਬਣਾਈਆਂ ਸੀ, ਉਹ ਵੀ ਸੀਜ਼ ਤੇ ਫਰੀਜ਼ ਕਰ ਰਹੇ ਜੀ।
ਸਰ, ਜੰਡਿਆਲਾ ਗੁਰੂ ਦੇ ਵਿੱਚ ਵੀ ਕੋਈ ਇਹੋ ਜਿਹੀ ਉਹ ਆਪਣੀ ਪ੍ਰਾਪਰਟੀ ਸੀਲ ਹੋਈ ਹੈ ਅਜੇ ਤੱਕ?
ਅਸੀਂ ਆਇਡੈਂਟੀਫਾਈ ਕਰ ਲਏ ਨੇ ਜੰਡਿਆਲੇ ਦੇ ਤੇਰਾਂ ਘਰ, ਤੇਰਾਂ ਬੰਦੇ ਇਸ ਏਰੀਏ ਦੇ, ਉਹਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਪ੍ਰਾਪਰਟੀ ਔਰ ਸਾਰੇ ਦੇ ਸਾਰੇ ਕਾਨੂੰਨ ਅਨੁਸਾਰ ਇਹ ਸੀਜ਼ ਤੇ ਫਰੀਜ਼ ਹੋਣਗੇ।
ਜੀ।